ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਮੋਕ ਡਰਿਲ ਦਾ ਜਿਹੜਾ ਅਭਿਆਸ ਕਰਾਇਆ ਜਾ ਰਿਹਾ ਆ, ਐਮਰਜੈਂਸੀ ਆਪਾਤਕਾਲੀਨ ਦੇ ਵਿੱਚ ਜਿਹੜਾ ਆ ਉਹ ਤੁਹਾਨੂੰ ਕੀ ਕਰਨਾ ਚਾਹੀਦਾ ਆ ਜਿਹਦੇ ਐਮਰਜੈਂਸੀ ਲੱਗ ਜਾਵੇ, ਅਚਾਨਕ ਸਾਇਰਨ ਦੀ ਆਵਾਜ਼ ਵੱਜ ਜਾਵੇ ਤੇ ਜਹਾਜ਼ ਚੜ੍ਹ ਜਾਣ ਤੇ ਆਵਾਜ਼ਾਂ ਆਉਣ ਲੱਗ ਪੈਣ, ਤੇ ਜੇਕਰ ਤਾਂ ਤੁਸੀਂ ਕਿਸੇ ਖੁੱਲ੍ਹੀ ਗਰਾਊਂਡ ਦੇ ਵਿੱਚੋਂ ਤਾਂ ਇਸੇ ਤਰ੍ਹਾਂ ਜਿਹੜਾ ਆ ਉਸ ਗਰਾਊਂਡ ਦੇ ਵਿੱਚ ਲੇਟ ਜਾਣਾ ਤੇ ਆਪਣੇ ਕੰਨ ਜਿਹੜੇ ਆ ਬਿਲਕੁਲ ਬੰਦ ਕਰ ਲੈਣੇ ਨੇ। ਇਹ ਤਸਵੀਰਾਂ ਦੇ ਵਿੱਚ ਦੱਸਿਆ ਜਾ ਰਿਹਾ ਵੀ ਮੋਕ ਡਰਿਲ ਦੇ ਵਿੱਚ ਜਿਹੜਾ ਅਭਿਆਸ ਕਰਾਇਆ ਜਾ ਰਿਹਾ ਔਰ 'ਚ ਇਹੀ ਕਰਾਇਆ ਜਾ ਰਿਹਾ ਕਿ ਇਸ ਸਿਚੁਏਸ਼ਨ ਦੇ ਵਿੱਚ ਕਿਵੇਂ ਬਚਣਾ ਤੇ ਜੇਕਰ ਕੋਈ ਜ਼ਖਮੀ ਹੋ ਜਾਂਦਾ ਹੈ ਜਾਂ ਆਪਾਤਕਾਲੀਨ ਦੇ ਸਮੇਂ ਦੇ ਵਿੱਚ ਜਿਹੜਾ ਉਸ ਸਮੇਂ ਦੇ ਵਿੱਚ ਜੇਕਰ ਕੋਈ ਇੰਜਰਡ ਹੋ ਜਾਂਦਾ ਹੈ ਤੇ ਉਸ ਨੂੰ ਹਸਪੀਟਲ ਪਹੁੰਚਾਉਣ ਦੇ ਵਾਸਤੇ ਸਾਡੇ ਕੋਲ ਚੁੱਕਣ ਵਾਸਤੇ ਕਈ ਵਾਰੀ ਕੋਈ ਚੀਜ਼ਾਂ ਨਹੀਂ ਹੁੰਦੀਆਂ, ਤੇ ਉਹਨਾਂ ਨੇ ਦੱਸਿਆ ਕਿ ਇੱਕ ਚਾਦਰ ਨੂੰ ਲੈ ਕੇ ਉਹਨੂੰ ਆਸੇ-ਪਾਸੇ ਦੋਨਾਂ ਪਾਸਿਆਂ ਤੋਂ ਲਪੇਟ ਲੈਣਾ ਤਾਂ ਕਿ ਚੁੱਕਣ ਵਾਲਿਆਂ ਦੇ ਲਈ ਇੱਕ ਗ੍ਰਿਪ ਬਣ ਸਕੇ, ਵਧੀਆ ਗ੍ਰਿਪ ਬਣ ਜਾਵੇ ਤਾਂ ਕਿ ਉਸ ਇੰਜਰਡ ਇਨਸਾਨ ਨੂੰ ਜਿਹੜਾ ਚੁੱਕ ਕੇ ਜਲਦੀ ਦੇ ਨਾਲ ਹਸਪੀਟਲ ਦੇ ਵਿੱਚ ਪਹੁੰਚਾ ਦਿੱਤਾ ਜਾਵੇ। ਇਸੇ ਤਰ੍ਹਾਂ ਦੀ ਮੋਕ ਡਰਿਲ ਹੈ ਜਿਹੜੀ ਉਹ ਹਸਪੀਟਲ ਦੇ ਵਿੱਚ ਐਮਰਜੈਂਸੀ ਦੇ ਟਾਈਮ ਦੇ ਵਿੱਚ ਕੀ ਕਰਨਾ ਚਾਹੀਦਾ, ਕਿਸ ਤਰ੍ਹਾਂ ਕਰਨਾ ਚਾਹੀਦਾ, ਅਭਿਆਸ ਕਰਾਇਆ ਜਾ ਰਿਹਾ। ਬਟਾਲੇ ਦੀਆਂ ਇਹ ਤਸਵੀਰਾਂ ਨੇ ਜਿਹਦੇ ਵਿੱਚ ਆਰਮੀ ਤੇ ਨਾਲ ਦੀ ਨਾਲ ਪੁਲਿਸ ਪ੍ਰਸ਼ਾਸਨ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਜਿਹੜਾ ਆ ਇਸ ਮੋਕ ਡਰਿਲ ਦੇ ਅਭਿਆਸ ਦੇ ਵਿੱਚ ਗੱਲਬਾਤ ਕੀਤੀ ਤੇ ਤੁਸੀਂ ਦੇਖਦੇ ਪਏ ਹੋ ਵੀ ਇਹਦੇ ਵਿੱਚ ਟੀਮਾਂ ਨੂੰ ਜਿਹੜਾ ਆ ਸਪੈਸ਼ਲੀ ਸਿਖਾਇਆ ਜਾ ਰਿਹਾ। ਐਨਸੀਸੀ ਦੇ ਬੱਚੇ ਵੀ ਇਹਦੇ ਵਿੱਚ ਜਿਹੜਾ ਆ ਸਾਥ ਦੇ ਰਹੇ ਨੇ ਕਿ ਇੱਕ ਇੰਜਰਡ ਵਿਅਕਤੀ ਨੂੰ ਐਮਰਜੈਂਸੀ ਦੇ ਵਿੱਚ ਕਿਵੇਂ ਜਿਹੜਾ ਆ ਉਹ ਸਮੇਂ ਸਿਰ ਐਮਰਜੈਂਸੀ ਹਸਪੀਟਲ ਦੇ ਵਿੱਚ ਜਾਂ ਨੇੜੇ ਤੇੜੇ ਦੇ ਹਸਪੀਟਲ ਦੇ ਵਿੱਚ ਲੈ ਕੇ ਪਹੁੰਚਣਾ ਆ ਤੇ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਕਿਵੇਂ ਬਚਾਉਣਾ ਆ, ਉਹਦੇ ਉੱਤੇ ਜਿਹੜੀ ਹੈ ਗੱਲ ਕੀਤੀ ਜਾ ਰਹੀ ਹੈ, ਜੋ ਕਿ ਹਦਾਇਤਾਂ ਦੇ ਵਿੱਚ ਸਾਹਮਣੇ ਆਇਆ ਕਿ ਜੇਕਰ ਤੁਸੀਂ ਖੁੱਲ੍ਹੇ ਥਾਂ ਦੇ ਉੱਤੇ ਜੇ ਤੇ ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਬਣ ਜਾਂਦੀ ਏ, ਏਅਰ ਜਾਣੀ ਕਿ ਹਵਾਈ ਜਹਾਜ਼ ਜੇਕਰ ਚੜ੍ਹ ਜਾਂਦੇ ਆ ਤੇ ਕੋਈ ਗੋਲਾਬਾਰੀ ਦੀ ਅਸ਼ੰਕਾ ਬਣਦੀ ਤਾਂ ਉਸ ਸਮੇਂ ਧਰਤੀ ਦੇ ਉੱਤੇ ਜਿਹੜਾ ਆ ਢਿੱਡ ਭਾਰ ਨੇ ਲੇਟ ਜਾਣਾ ਚਾਹੀਦਾ, ਪੇਟ ਦੇ ਬਲ ਜਿਹੜਾ ਆ ਲੇਟ ਜਾਣਾ ਚਾਹੀਦਾ ਆ ਤੇ ਉਸ ਸਿਚੁਏਸ਼ਨ ਦੇ ਵਿੱਚ ਬਿਲਕੁਲ ਵੀ ਖੜ੍ਹੇ ਨਹੀਂ ਰਹਿਣਾ ਚਾਹੀਦਾ। ਦੂਸਰੇ ਪਾਸੇ ਜਿਹੜਾ ਆ ਆਰਮੀ ਦੇ ਜਿਹੜੇ ਅਫਸਰਸ ਨੇ ਜਾਂ ਉਹਨਾਂ ਨੇ ਟ੍ਰੇਨਿੰਗ ਦਿੰਦੇ ਹੋਏ ਇਹੀ ਦੱਸਿਆ ਕਿ ਜੇਕਰ ਐਸੀ ਸਿਚੁਏਸ਼ਨ ਆ ਜਾਂਦੀ ਹੈ, ਜੇਕਰ ਤੁਸੀਂ ਘਰ ਤੋਂ ਬਾਹਰ ਵੀ ਇੱਕ ਦਰਖਤ ਦਾ ਸਹਾਰਾ ਕਿਵੇਂ ਲੈਣਾ, ਜੇ ਸਾਹਮਣੇ ਤੋਂ ਫਾਇਰਿੰਗ ਹੋ ਰਹੀ ਹੈ ਜਾਂ ਸਾਹਮਣੇ ਤੋਂ ਕਿਸੇ ਤਰ੍ਹਾਂ ਦੀ ਵੀ ਕੋਈ ਫਾਇਰਿੰਗ ਦਾ ਸੰਕੇਤ ਬਣਦਾ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਲੱਗਦੀ ਤੇ ਇੱਕ ਦਰਖਤ ਦਾ ਸਹਾਰਾ ਲੈ ਕੇ ਆਪਣੇ ਆਪ ਨੂੰ ਕਿਵੇਂ ਬਚਾਉਣਾ ਆ, ਉਹਦੇ ਤੇ ਵੀ ਜਿਹੜੀ ਹੈ ਉਹ ਸਪੈਸ਼ਲ ਜਿਹੜੀ ਹੈ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਇਸ ਟ੍ਰੇਨਿੰਗ ਦੇ ਦੌਰਾਨ ਹੀ ਜਿਹੜਾ ਆ ਫਾਇਰ ਬ੍ਰਿਗੇਡ ਦੀਆਂ ਟੀਮਾਂ, ਪੁਲਿਸ ਦੀਆਂ ਟੀਮਾਂ ਤੇ ਨਾਲ ਦੀ ਨਾਲ ਆਰਮੀ ਦੀਆਂ ਜਿਹੜੀਆਂ ਟੀਮਾਂ ਨੇ ਉਹ ਲੱਗ ਕੇ ਇਸ ਚੀਜ਼ ਨੂੰ ਜਿਹੜਾ ਆ ਮੋਕ ਡਰਿਲ ਦੇ ਵਿੱਚ ਅਭਿਆਸ ਦੇ ਦੌਰਾਨ ਜਿਹੜਾ ਆ ਆਮ ਪਬਲਿਕ ਨੂੰ ਜਾਣੂ ਕਰਵਾ ਰਹੀ ਹੈ। ਤੇ ਇਹ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਡੇ ਤੱਕ, ਤੁਹਾਡੇ ਘਰ ਬੈਠੇ ਤੱਕ ਪਹੁੰਚਾ ਰਹੇ ਹਾਂ ਤਾਂ ਕਿ ਜਿਹੜੀਆਂ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਜਿਹੜਾ ਆ ਆਪਣੇ ਆਪ ਨੂੰ ਸਮਝ ਸਕੋ ਕਿ ਆਪਾਤਕਾਲੀਨ ਜਿਹੜੀ ਐਮਰਜੈਂਸੀ ਉਹਦੇ ਵਿੱਚ ਜਿਹੜਾ ਆ ਤੁਸੀਂ ਆਪਣੇ ਆਪ ਨੂੰ ਜਿਹੜਾ ਆ ਕਿਵੇਂ ਬਚਾਉਣਾ ਹੈ, ਕਿਵੇਂ ਸੁਰੱਖਿਆ ਜਿਹੜੀ ਰੱਖਣੀ ਹੈ। ਹੋ ਸਕੇ ਤੇ ਇਸ ਦੌਰਾਨ ਫਿਲਹਾਲ ਤਾਂ ਅਭਿਆਸ ਚੱਲਦਾ ਪਿਆ ਆ, ਐਕਸਰਸਾਈਜ਼ ਚੱਲਦੀ ਪਈ ਹੈ। ਜੇਕਰ ਇਸ ਸਮੇਂ ਦੇ ਵਿੱਚ ਜੰਗ ਲੱਗ ਜਾਂਦੀ ਏ, ਉਹ ਜਿਹੜੀ ਪੂਰੀ ਤਰ੍ਹਾਂ ਜੰਗ ਲੱਗ ਜਾਂਦੀ, ਤਾਂ ਉਸ ਸਮੇਂ ਵੀ ਜਿਹੜਾ ਆ ਆਪਣੇ ਘਰਾਂ ਦੇ ਵਿੱਚ ਰਾਸ਼ਨ ਪਾਣੀ ਇਕੱਠਾ ਕਰ ਲਓ, ਬਾਹਰ ਨਹੀਂ ਨਿਕਲਣਾ, ਆਪਣੀ ਫੈਮਿਲੀ ਦੇ ਨਾਲ ਰਹੋ ਤੇ ਆਪਣੀ ਫੈਮਿਲੀ ਦੀ ਸੇਫਟੀ ਰੱਖੋ। ਕੋਸ਼ਿਸ਼ ਕਰੋ ਵੀ ਘਰਾਂ ਦੇ ਵਿੱਚ ਹੀ ਰਹੋ, ਦਰਵਾਜ਼ੇ ਬੰਦ ਕਰਕੇ ਰੱਖਣੇ ਚਾਹੀਦੇ ਆ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਿਚੁਏਸ਼ਨ ਅਗਰ ਬਣਦੀ ਹੈ ਤੇ ਉਹਦੇ 'ਚ ਤੁਸੀਂ ਘੱਟੋ ਘੱਟ ਜਿਹੜਾ ਆ ਸੇਫ ਰਹਿ ਸਕੋ। ਦੂਸਰਾ, ਬਲੈਕ ਆਊਟ ਦੇ ਵਿੱਚ ਵੀ ਕਿਹਾ ਗਿਆ ਆ ਕਿ ਜਿਹੜੀਆਂ ਲਾਈਟਾਂ ਆ ਬਿਲਕੁਲ ਬੰਦ ਕਰ ਦੇਣੀਆਂ ਆ, ਲਾਈਟ ਪਿੱਛੋਂ ਬੰਦ ਹੋਵੇਗੀ, ਇਨਵੇਟਰ, ਸੋਲਰ ਲਾਈਟਾਂ ਤੇ ਆਪਣੇ ਸੀਸੀਟੀਵੀ ਕੈਮਰਿਆਂ ਦੀਆਂ ਲਾਈਟਾਂ ਕਰੀਬ ਕਰੀਬ ਜਿਹੜੀਆਂ ਉਹ ਬੰਦ ਰੱਖੀਆਂ ਜਾਣ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲਾਈਟ ਜੇਕਰ ਅੰਦਰਾਂ ਦੇ ਵਿੱਚ ਵੀ ਜਗਾਉਂਦੇ ਹੋ ਤੇ ਪਰਦੇ ਕੀਤੇ ਹੋਣੇ ਚਾਹੀਦੇ ਜਾਂ ਕਿ ਅੰਦਰ ਦੀ ਲਾਈਟ ਜਿਹੜੀ ਹੈ ਰੋਸ਼ਨਦਾਨਾਂ ਦੇ ਥਰੂ ਬਾਹਰ ਨਾ ਆ ਸਕੇ ਤੇ ਪੂਰੀ ਤਰ੍ਹਾਂ ਜਿਹੜਾ ਆ ਬਲੈਕ ਆਊਟ ਹੋ ਸਕੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਉਸ ਸਥਿਤੀ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਸੇਫ ਰੱਖ ਸਕੋ, ਆਪਣੇ ਆਪ ਨੂੰ ਤੇ ਨਾਲ ਦੀ ਨਾਲ ਆਪਣੀ ਫੈਮਿਲੀ ਨੂੰ ਵੀ ਸੇਫ ਰੱਖ ਸਕੋ। ਜੇਕਰ ਤੁਹਾਡੇ ਮੁਹੱਲੇ ਦੇ ਵਿੱਚ, ਸੁਸਾਇਟੀ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਇਦਾਂ ਦੀ ਸਿਚੁਏਸ਼ਨ ਬਣਦੀ ਹੈ ਤੇ ਉਹਦੇ ਤੇ ਵੀ ਬਿਨਾਂ ਡਰੇ, ਬਿਨਾਂ ਕਿਸੇ ਡਰ ਤੋਂ, ਕੰਪਨ ਤੋਂ ਜਿਹੜਾ ਆ ਤੁਸੀਂ ਉੱਥੇ ਜਿਹੜਾ ਆ ਉਹਨਾਂ ਦਾ ਸਾਥ ਦੇ ਸਕੋ ਤੇ ਉਹਨਾਂ ਦਾ ਸਾਥ ਦਿੱਤਾ ਜਾਣਾ ਚਾਹੀਦਾ। ਬਿਲਕੁਲ ਵੀ ਪੈਨਿਕ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਜੇਕਰ ਤੁਸੀਂ ਪੈਨਿਕ ਹੋ ਜਾਓਗੇ, ਡਰ ਜਾਓਗੇ, ਤੇ ਫਿਰ ਜਿਹੜੀ ਸਿਚੁਏਸ਼ਨ ਹੈ ਹੋਰ ਵੀ ਜ਼ਿਆਦਾ ਤੁਹਾਡੇ ਨਾਲ ਖਰਾਬ ਸਥਿਤੀ ਜਿਹੜੀ ਹੈ ਲੈ ਲਵੇਗੀ। ਇਸ ਕਰਕੇ ਡਰਨ ਦੀ ਬਿਲਕੁਲ ਲੋੜ ਨਹੀਂ ਹੈ ਤੇ ਜੋ ਵੀ ਇੰਸਟਰਕਸ਼ਨ ਜਿਹੜੀਆਂ ਨੇ ਉਹ ਸਿਵਲ ਪ੍ਰਸ਼ਾਸਨ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣੇ ਆਪ ਨੂੰ ਜਿਹੜਾ ਆ ਬਚਾਉਣ ਦੀ ਕੋਸ਼ਿਸ਼ ਕੀਤੀ ਜਾਵੇ ਤੇ ਆਪਣੇ ਆਪ ਨੂੰ ਜਿਹੜਾ ਆ ਸੇਫਲੀ ਰੱਖਿਆ ਜਾਵੇ। ਧੰਨਵਾਦ।
ਕਰਦੇ ਹਾਂ ਕਿ ਕਿਵੇਂ ਉਹਨਾਂ ਨੇ ਖਾਸ ਤੌਰ 'ਤੇ ਜਦ ਕਦੇ ਐਸੇ ਲੜਾਈ ਦਾ ਮੌਕਾ ਆਉਂਦਾ ਹੈ, ਕਿਵੇਂ ਉਹਨਾਂ ਨੇ ਆਪਣੀ ਵੀ ਰੱਖਿਆ ਕਰਨੀ ਹੈ ਤੇ ਆਪਣੇ ਆਲੇ ਦੁਆਲੇ ਜਿਹੜੇ ਵੀ ਲੋਕੀ ਉਹਨਾਂ ਦੀ ਕਿਵੇਂ ਰੱਖਿਆ ਕਰਨੀ ਹੈ, ਕਿਵੇਂ ਪਬਲਿਕ ਪ੍ਰਾਪਰਟੀ ਦੀ ਰੱਖਿਆ ਕਰਨੀ ਹੈ। ਅੱਜ ਦੀ ਖੜੀ ਖਾਸ ਸਾਡੇ ਕੀ ਮੌਕ ਡਰਿਲ ਦੀ ਪ੍ਰੈਕਟਿਸ ਹੋਈ ਹੈ, ਉਹਦੇ ਵਿੱਚ ਬੇਸਿਕਲੀ ਕੈਜੁਅਲਟੀ ਇਵੈਕੂਏਸ਼ਨ, ਵੱਡੇ ਸਕੇਲ ਤੇ ਅਗਰ ਕੈਜੁਅਲਟੀ ਹੋ ਜਾਂਦੀ ਹੈ ਕਿ ਕਿਵੇਂ ਉਹਨਾਂ ਨੂੰ ਇਵੈਕੂਏਟ ਕਰਨਾ ਹੈ, ਹਸਪੀਟਲ ਜਾ ਕੇ ਕਿਵੇਂ ਸਾਡੇ ਕੈਡਿਟ ਹੈਲਪ ਕਰ ਸਕਦੇ ਹੈ, ਪੁਲਿਸ ਡਿਪਾਰਟਮੈਂਟ ਨੂੰ ਜਾਂ ਫਾਇਰ ਬ੍ਰਿਗੇਡ ਜਾਂ ਫਾਇਰ ਪੁਲਿਸ ਵਾਲੇ ਜਿਹੜੇ ਡਿਪਾਰਟਮੈਂਟ ਹੈ ਉਹਨਾਂ ਦੀ ਕਿਵੇਂ ਹੈਲਪ ਕਰ ਸਕਦੇ ਹੈ। ਨਾਲ ਹੀ ਨਾਲ ਉਹਨਾਂ ਨੂੰ ਇਹ ਵੀ ਟ੍ਰੇਨਿੰਗ ਦਿੰਦੇ ਆ ਕਿ ਟ੍ਰੈਫਿਕ ਪੁਲਿਸ ਜਿਹਨਾਂ ਦਾ ਕੰਮ ਟ੍ਰੈਫਿਕ ਮੈਨੇਜ ਕਰਨਾ ਹੁੰਦਾ ਐਸੇ ਟਾਈਮ ਤੇ, ਉਹਨਾਂ ਦੀ ਕਿਵੇਂ ਹੈਲਪ ਕਰ ਸਕਦੇ ਹੈ। ਨਾਲ ਹੀ ਨਾਲ ਕੈਡਿਟਾਂ ਨੂੰ ਅਸੀਂ ਇਹ ਵੀ ਸਿਖਾਈਦਾ ਹੈ ਕਿ ਐਲ ਇਸ ਟਾਈਮ ਤੇ ਕਾਫੀ ਤਰ੍ਹਾਂ ਦੀ ਅਫਵਾਹਾਂ, ਰਿਊਮਰਸ ਲੋਕੀ ਫੈਲਾਉਣ ਦੀ ਕੋਸ਼ਿਸ਼ ਕਰਦੇ ਹੈ, ਤੇ ਉਹਨਾਂ ਤੇ ਉਹਨਾਂ ਨੇ ਕਿਵੇਂ ਕੰਟਰੋਲ ਕਰਨਾ ਹੈ ਔਰ ਲੋਕਾਂ ਨੂੰ ਜਾਗਰੂਕ ਕਰਨਾ ਹੈ ਕਿ ਅਸਲ ਪੋਜੀਸ਼ਨ ਕੀ ਹੈਗੀ।
ਜਿਸ ਤਰੀਕੇ ਨਾਲ ਅੱਜ ਅਭਿਆਸ ਕੀਤਾ ਗਿਆ, ਇਸ ਅਭਿਆਸ ਦੇ ਤੁਸੀਂ ਫਾਇਦੇ ਗਿਣਵਾਏ। ਜੇਕਰ ਯੁੱਧ ਲੱਗਦਾ ਹੈ ਤੇ ਜਿਹੜੇ ਕੈਡਿਟਸ ਨੇ ਜਾਂ ਸਿਵਲ ਡਿਫੈਂਸ ਆ ਜਾਂ ਫਾਇਰ ਬ੍ਰਿਗੇਡ ਆ, ਕੀ ਲੱਗਦਾ ਕਿੰਨਾ ਕੁ ਲਾਹੇਵੰਦ ਹੋ ਸਕਦਾ ਹੈ ਮੌਕ ਡਰਿਲ?
ਇਹ ਮੌਕ ਡਰਿਲ ਬੜਾ ਯੂਸਫੁਲ ਹੈਗਾ ਕਿਉਂਕਿ ਖਾਸ ਤੌਰ 'ਤੇ ਸਾਡੇ ਜਿਹੜੇ ਕੈਡਿਟ ਹੈ, ਸੀਨੀਅਰ ਡਿਵੀਜ਼ਨ ਦੇ, ਸੀਨੀਅਰ ਵਿੰਗ ਦੇ, ਕਾਲਜਾਂ ਦੇ ਬੱਚੇ ਹੈਗੇ ਜਾਂ ਇਲੈਵਨ ਟਵੈਲਥ ਦੇ ਬੱਚੇ ਹੈਗੇ, ਉਹਨਾਂ ਨੂੰ ਸਪੈਸ਼ਲੀ ਟ੍ਰੇਨਿੰਗ ਇਸ ਤਰ੍ਹਾਂ ਦੀ ਦਿੱਤੀ ਜਾਂਦੀ ਹੈ। ਲੇਕਿਨ I will request ਕਿ ਜੋ ਉਹਨਾਂ ਦੇ ਸਕੂਲ ਦੇ ਟੀਚਰ ਜਾਂ ਕਾਲਜ ਦੇ ਪ੍ਰੋਫੈਸਰ ਹੈ ਜਾਂ ਉਹਨਾਂ ਦੇ ਪੇਰੈਂਟਸ ਵੀ, ਕਿ ਐਸੇ ਮੌਕੇ ਤੇ ਮਤਲਬ ਬਜਾਏ ਕਿ ਕਿਸੇ ਤਰ੍ਹਾਂ ਦਾ ਡਾਊਟ ਰੱਖਣ ਤੇ ਜਾਂ ਡਰਨ ਤੋਂ, ਬੱਚਿਆਂ ਨੂੰ ਵੀ ਮੋਟੀਵੇਟ ਕਰੀਏ ਕਿ ਉਹਨਾਂ ਦਾ ਜੋ ਵੀ ਰੋਲ ਹੈਗਾ ਉਹ ਆਪਣਾ ਆ ਕੇ ਨਿਭਾਉਣ ਐਂਡ ਸੁਸਾਇਟੀ ਦੀ ਔਰ ਕੰਟਰੀ ਦੀ ਜਿਹੜੀ ਵੀ ਉਹ ਹੈਲਪ ਕਰ ਸਕਦੇ ਆ ਕਰਨ।
ਤੁਸੀਂ ਫੌਜ ਦੇ ਆਫੀਸਰ ਹੋ, ਜੋ ਹਾਲਾਤ ਚੱਲਦੇ ਪਏ, ਕਿੰਨਾ ਕੁ ਕੌਨਫੀਡੈਂਸ ਆ ਭਾਰਤੀ ਫੌਜ ਦੇ ਵਿੱਚ, ਕੀ ਲੱਗਦਾ?
ਨਹੀਂ ਨਹੀਂ ਸਾਨੂੰ ਇੱਕ ਸੌ ਦਸ ਪਰਸੈਂਟ ਕੌਨਫੀਡੈਂਸ ਹੈ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈ। ਸਾਡੇ ਅਸੀਂ ਪੂਰੀ ਕੈਪੇਬਿਲਿਟੀ ਸਾਡੇ ਕੋਲ ਹਰ ਤਰ੍ਹਾਂ ਦੀ ਹੈਗੀ ਹੈ ਐਂਡ ਜਦ ਵੀ ਟਾਈਮ ਆਏਗਾ, ਜਿਹਦਾ ਜੋ ਵੀ ਰੋਲ ਹੈ ਉਹ ਬੜੀ ਅੱਛੀ ਤਰ੍ਹਾਂ ਕਰੇਗਾ।
ਧੰਨਵਾਦ।
ਜੀ, ਅੱਜ ਜਿਹੜੀ ਹੈ ਮੌਕ ਡਰਿਲ ਆ, ਮਾਨਯੋਗ ਡੀਸੀ ਗੁਰਦਾਸਪੁਰ ਜੀ ਦੇ ਤੇ ਐਸਡੀਐਮ ਬਟਾਲਾ ਜੀ ਦੇ ਹੁਕਮ ਨਾਲ ਇੱਥੇ ਰੱਖੀ ਗਈ ਆ, ਜਿਹਦੇ ਵਿੱਚ ਆਪਾਂ ਤਿੰਨ ਫੋਰਸਿਸ, ਜਿਹੜੀ ਐਨਸੀਸੀ ਕੈਡਿਟ ਆ, ਸਾਡੇ ਸਿਵਲ ਡਿਫੈਂਸ ਆ ਔਰ ਫਾਇਰ ਫਾਈਟਰ ਜਿਹੜੇ ਆ, ਫਾਇਰ ਸੇਫਟੀ ਆ, ਇਹਨਾਂ ਦੇ ਸਾਰੇ ਜਿਹੜੇ ਆ ਅ, ਕਾਰਕੁਨ, ਇਹਨਾਂ ਨੇ ਇਕੱਠੇ ਆਪਣੀ ਜੁਆਇੰਟ ਕੀਤੀ ਆ ਐਕਸਰਸਾਈਜ਼, ਜਿਹਦੇ ਵਿੱਚ ਅ, ਆਪਾਂ ਰੈਸਕਿਊ ਦੇ ਅੱਜ ਜਿਹੜੇ ਆ ਉਹ ਗੁਰ ਇੱਕ ਦੂਜੇ ਨਾਲ ਸਾਂਝੇ ਕੀਤੇ ਆ ਵੀ ਕਿਸੇ ਵੀ ਐਮਰਜੈਂਸੀ ਦੌਰਾਨ ਅਗਰ ਕੋਈ ਇੰਜਰਡ ਵਿਅਕਤੀ ਹੁੰਦਾ ਤੇ ਉਹਨੂੰ ਆਪਾਂ ਕਿਸ ਤਰ੍ਹਾਂ ਐਮਰਜੈਂਸੀ ਤੱਕਣ ਜਾਂ ਹਸਪੀਟਲਾਈਜੇਸ਼ਨ ਤੱਕਣ ਉਹਨੂੰ ਡ੍ਰੌਪ ਕਰਨਾ।
ਪ੍ਰਿਆ। ਸਰ, ਸਾਨੂੰ ਅੱਜ ਮੌਕ ਡਰਿਲ ਬਾਰੇ ਦੱਸਿਆ ਗਿਆ ਹੈ ਕਿ ਜਿਵੇਂ ਕਦੋਂ ਕੋਈ ਫਾਈ ਹਵਾਈ ਮਤਲਬ ਹਮਲਾ ਹੁੰਦਾ ਹੈ ਤਾਂ ਆਪਾਂ ਕਿੱਦਾਂ ਆਪਣੇ ਆਪ ਨੂੰ ਬਚਾਉਣਾ ਅਤੇ ਲੋਕਾਂ ਦੀ ਕਿੱਦਾਂ ਹੈਲਪ ਕਰਨੀ ਹੈ। ਅਤੇ ਜਿਵੇਂ ਹਵਾਈ ਫਾਇਰ ਹੋਇਆ ਤਾਂ ਰੈਸਕਿਊ ਟੀਮ ਵਾਂਗ ਆਪਾਂ ਹੈਲਪ ਕਰ ਸਕਦੇ ਹਾਂ, ਜੋ ਫਾਇ ਫਾਇਰ ਬ੍ਰਿਗੇਡ ਦੀ ਹੈਲਪ ਕਰ ਸਕਦੇ ਹਾਂ। Yes sir.
ਹਾਂਜੀ,
ਜੀ ਸਰ, ਅੱਜ ਸਰ ਜਿਹੜਾ ਅੱਜ ਜਿਹੜਾ ਇੱਥੇ ਆਏ ਹੋ, ਜਿਹੜੀ ਰਿਹਰਸਲ ਕਰਾ ਰਹੇ ਹੋ, ਉਹਦੇ ਬਾਰੇ ਦੱਸੋ।
ਅੱਜ ਇੱਥੇ ਜਿਹੜੀ ਰਿਹਰਸਲ ਹੋ ਰਹੀ ਹੈ ਜਾਂ ਮੌਕ ਡਰਿਲ ਹੋ ਰਿਹਾ, ਉਹਦਾ ਹੁਕਮਾਂ ਨਾਲ ਹੋ ਰਿਹਾ, ਜੋ ਸਰਕਾਰਾਂ ਦੇ ਹੁਕਮ ਨੇ ਜਾਂ ਐਸਡੀਐਮ ਸਾਹਿਬ ਦੇ ਸਨ, ਉਹਨਾਂ ਦੇ ਮੁਤਾਬਕ ਹੋ ਰਿਹਾ। ਇਹ ਇੱਕ ਇਸ ਤੋਂ ਪਹਿਲਾਂ ਵੀ ਜਿੱਦਾਂ ਹੁਣ ਐਨ ਸੀ ਸੀ ਹੈ, ਫਾਇਰ ਬ੍ਰਿਗੇਡ ਨੇ, ਸਿਵਲ ਡਿਫੈਂਸ ਹੈ, ਇਹ ਉਹਨਾਂ ਦਾ ਇੱਕ ਟ੍ਰੇਨਿੰਗ ਦਾ ਹਿੱਸਾ ਵਾ। ਇਹ ਇੱਕ ਰਿਹਰਸਲ ਹੈ ਵੀ ਜੇ ਕਿਸੇ ਸਮੇਂ ਵੀ ਕੋਈ ਐਕਸੀਡੈਂਟ ਕਿਤੇ ਹੁੰਦਾ ਜਾਂ ਕਿਸ ਤਰ੍ਹਾਂ ਵੀ ਹੁੰਦਾ ਜਾਂ ਉੱਥੇ ਸਟ੍ਰੈਚਰ ਨਹੀਂ ਜਾਂ ਹੋਰ ਆਪਣੇ ਕੋਲ ਸੁਵਿਧਾ ਨਹੀਂ ਹੈਗੀਆਂ, ਤੇ ਉਹ ਆਪਾਂ ਆਪਣੇ ਜਿਹੜੇ ਕੰਬਲ, ਖੇਸ ਜੋ ਵੀ ਆਪਾਂ ਨੂੰ ਉਪਲਬਧ ਹੁੰਦਾ, ਜਿੱਦਾਂ ਹੁਣ ਆਪਾਂ ਕਿਸੇ ਨੂੰ ਸ- ਗੋਡੇ ਸੱਟ ਲੱਗਦੀ ਆ, ਇੱਕ ਬੰਦੇ ਨਾਲ ਜਾਂ ਦੋ ਬੰਦੇ ਨਾਲ ਵੀ ਆਪਾਂ ਉਹਨੂੰ ਫੜ ਸਕਦੇ ਹਾਂ। ਇਹ ਇੱਕ ਉਹਦਾ ਰਿਹਰਸਲ ਆ, ਉਹਦੀ ਮੌਕ ਡਰਿਲ ਸਮਝੋ ਉਹਨੂੰ। ਮੌਕ ਡਰਿਲ ਨੂੰ ਸਮਝਦੇ ਹਾਂ ਆਪਾਂ ਵੀ ਪਤਾ ਨਹੀਂ ਕੀ ਹੋ ਗਿਆ, ਕੋਈ ਡਰਨ ਵਾਲੀ ਏਡੀ ਗੱਲ ਨਹੀਂ ਹੁੰਦੀ। ਇਹ ਸਿਰਫ ਪਬਲਿਕ ਦੀ ਜਾਣਕਾਰੀ ਹਿੱਤ ਹੁੰਦਾ ਤੇ ਉਹਨਾਂ ਦੀ ਸੁਵਿਧਾ ਵਾਸਤੇ ਵੀ ਜੇ ਉਹਨਾਂ ਨੂੰ ਕਿਤੇ ਪ੍ਰੋਬਲਮ ਇਹ ਆਉਂਦੀ ਲੱਗਦੀ ਕਿਤੇ, ਤੇ ਉਹਦੇ ਮੁਤਾਬਕ ਉਹ ਉਸ ਬੰਦੇ ਦੀ ਜਾਨ ਬਚਾਈ ਜਾ ਸਕਦੀ।
ਸਰ, ਆਪਣਾ ਨਾਮ ਦੱਸ ਦਿਓ।
My name is Naresh Kapoor.
Sir, ਅੱਜ ਕੀ ਵੇਖਿਆ ਇੱਥੇ?
ਮੈਂ ਸੀਨੀਅਰ ਪੋਸਟ ਵਾਰਡਨ ਹਾਂ ਸਿਵਲ ਡਿਫੈਂਸ 'ਚ। ਸਿਵਲ ਡਿਫੈਂਸ ਦਾ ਮਤਲਬ ਇਹ ਹੈ ਕਿ ਨਾਗਰਿਕ ਸੁਰੱਖਿਆ ਸਮਿਤੀ, ਨਾਗਰਿਕਾਂ ਦੀ, ਜਿਹੜੇ ਸ਼ਹਿਰ ਦੇ ਸਿਟੀਜ਼ਨਸ ਨੇ, ਸਿਵਲ ਡਿਫੈਂਸ ਯਾਨੀ ਕਿ ਸਿਵਲੀਅਨਸ ਦੀ ਡਿਫੈਂਸ ਕਰਨੀ। ਇਹ ਅੱਜ ਦਾ ਜਿਹੜਾ ਮੌਕ ਡਰਿਲ ਚੱਲ ਰਿਹਾ, ਇਹ ਸੈਂਟਰਲ ਗਵਰਨਮੈਂਟ ਦੇ ਹੁਕਮਾਂ ਦੇ ਅਨੁਸਾਰ, ਪੰਜਾਬ ਗਵਰਨਮੈਂਟ ਦੇ ਹੁਕਮਾਂ ਦੇ ਅਨੁਸਾਰ, ਸਾਡੇ ਡਿਪਟੀ ਕੰਟਰੋਲਰ ਐਸਡੀਐਮ ਸਾਹਿਬ ਔਰ ਕੰਟਰੋਲਰ ਡੀਸੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਅੱਜ ਦੀ ਇਹ ਮੌਕ ਡਰਿਲ ਹੋ ਰਹੀ ਹੈ। ਇਹ ਲੋਕਾਂ ਦੀ ਜਿੰਨੀ ਜਿੰਨ- ਜੇ ਇਫ ਮਤਲਬ ਕੋਈ ਅ, ਵਾਰ ਲੱਗਦੀ ਹੈ ਫਰਜ਼ ਕਰ ਲਓ, ਤੇ ਜਾਂ ਇਹਦੇ ਲਈ ਅੱਜ ਰਾਤ ਨੂੰ ਬਲੈਕ ਆਊਟ ਵੀ ਰੱਖਿਆ ਗਿਆ ਪ੍ਰੋਗਰਾਮ। ਉਹ ਬਲੈਕ ਆਊਟ ਤਾਂ ਰੱਖਿਆ ਜਾਂਦਾ ਕਿ ਜਦੋਂ ਕੋਈ ਏਅਰ ਰੇਡ ਹੁੰਦਾ, ਇਹ ਉਹਦੀ ਪ੍ਰੈਕਟਿਸ ਹੈ, ਉਹਦਾ ਅਭਿਆਸ ਹੈ। ਤੇ ਬਾਕੀ ਅ, ਜਿਹੜੀ ਏਅਰ ਰੇਡ ਜਦੋਂ ਹੁੰਦੀ ਹੈ, ਉਹ ਕਿਸ ਤਰ੍ਹਾਂ ਮਤਲਬ ਉਹਦੇ ਤੋਂ ਬਚਾਅ ਕਰਨਾ ਹੈ, ਇਹ ਮੌਕ ਡਰਿਲ ਉਹਦਾ ਇੱਕ ਹਿੱਸਾ ਹੈ। ਵੈਸੇ ਤੇ ਅਸੀਂ ਇਹਦੀ ਐਡਵਾਈਜ਼ਰੀ ਜਿੰਨੀਆਂ ਵੀ ਨੇ ਕਿ ਆਪਣਾ ਬਚਾਅ ਕਿਸ ਤਰ੍ਹਾਂ ਕਰਨਾ ਹੈ, WhatsApp ਦੇ ਥਰੂ, ਆਪਣੇ WhatsApp groups ਜਿਹੜੇ ਸ਼ਹਿਰ ਦੇ ਬਣੇ ਦੇ ਨੇ ਉਹਨਾਂ ਦੇ ਥਰੂ ਆਪਣੇ ਸੈਕਟਰ ਵਾਰਡਨਸ, ਪੋਸਟ ਵਾਰਡਨਸ ਔਰ ਜਿਹੜੇ ਵਲੰਟੀਅਰਸ ਨੇ ਉਹਨਾਂ ਨੂੰ ਆਲਰੇਡੀ ਆਗਾਹ ਕਰ ਦਿੱਤਾ- ਦਿੱਤਾ ਗਿਆ ਵਾ, ਔਰ ਉਹਦੇ ਵਿੱਚ ਜੋ ਵੀ ਹੋਏਗਾ ਉਹ ਮਤਲਬ ਨਾਗਰਿਕਾਂ ਦੀ ਸੁਰੱਖਿਆ ਲਈ ਹੋਏਗਾ ਸਾਰਾ ਸਿਸਟਮ।